ਜੀ।
ਐਨਵਾਇਰਮੈਂਟ ਐਕਟ ਦੇ ਵਿੱਚ ਸੈਕਸ਼ਨ ਪੰਦਰਾਂ ਤੇ ਸਤਾਰਾਂ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ 'ਚ ਬਣਿਆ, ਜਿਹਦੇ ਵਿੱਚ ਸਰਕਾਰੀ ਨੌਕਰ ਨੂੰ ਵੀ ਜੇਲ੍ਹ ਹੈ, ਪ੍ਰੋਵੀਜ਼ਨ ਹੈ ਦਸ ਸਾਲ ਦੀ।
ਹਾਂਜੀ ਮੱਲਣ ਸਾਹਿਬ, ਸਵਾਗਤ ਹੈ ਜੀ ਐਸਪੀ ਮੀਡੀਆ ਪੰਜਾਬ ਤੇ।
ਸਤਿ ਸ਼੍ਰੀ ਅਕਾਲ ਭਾਜੀ ਤੇ ਧੰਨਵਾਦ ਜੀ ਤੁਹਾਡਾ ਵੀ।
ਜੀ ਮੱਲਣ ਸਾਹਿਬ, ਅੱਜ ਤਾਂ ਤੁਸੀਂ ਬਹੁਤ ਹੀ ਜਿਹੜੇ ਤੱਥ ਲੈ ਕੇ ਆਏ ਹੋ ਸਾਹਮਣੇ। ਲੋਕ ਬੁੱਢੇ ਨਾਲੇ ਦੀ ਗੱਲ ਕਰ ਰਹੇ ਨੇ, ਲੋਕਾਂ ਦੇ ਵਿੱਚ ਚਰਚਾ ਸੀ ਬੁੱਢੇ ਨਾਲੇ ਦੀ, ਪਰ ਜੋ ਤੁਸੀਂ ਜੋ ਜਿਸ ਤਰ੍ਹਾਂ ਪਾਣੀ ਪੰਜਾਬ ਦਾ ਪਲੀਤ ਕੀਤਾ ਜਾ ਰਿਹਾ, ਧਰਤੀ ਹੇਠਲਾ ਤੇ ਉੱਪਰਲਾ ਵੀ, ਵਾਤਾਵਰਨ ਖਰਾਬ ਹੋ ਰਿਹਾ, ਇੰਨੇ ਤੱਥ ਤੁਸੀਂ ਇਕੱਠੇ ਕਰੇ ਹੋਏ ਨੇ ਤੇ ਇੰਨੇ ਸਮੇਂ ਤੋਂ ਲੱਗੇ ਹੋਏ ਹੋ, ਕੀ ਕਹਿਣਾ ਚਾਹੋਗੇ? ਸ਼ੁਰੂਆਤ ਕਿਸ ਤਰ੍ਹਾਂ ਹੋਈ? ਜਿਹੜਾ ਤੁਸੀਂ ਹੁਣ ਇਹ ਅੰਦੋਲਨ ਹੋਇਆ ਜਾਂ ਧਰਨਾ ਸੀ ਉਸ ਦਿਨ ਮੁਜ਼ਾਹਰਾ ਹੋਇਆ, ਦੂਜੀ ਧਿਰ ਵੀ ਜਿਹੜੀ ਹੈ ਉਹਨਾਂ ਨੇ ਕਿਹਾ ਕਿ ਅਸੀਂ ਲੱਖਾਂ ਬੰਦਾ ਇਕੱਠਾ ਕਰ ਦੇਵਾਂਗੇ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਭਾਜੀ ਬੰਦੇ ਇਕੱਠੇ ਕਰ ਲਓ, ਕਾਗਜ਼ਾਂ ਤੇ ਕਾਗਜ਼ ਲਿਖੀ ਜਾਓ, ਟੀਵੀ 'ਚ ਬਹਿ ਕੇ ਡਿਬੇਟਾਂ ਕਰੀ ਜਾਓ, ਜੋ ਮਰਜ਼ੀ ਹਰੇ ਕਾਲੇ ਪੀਲੇ ਨੀਲੇ ਝੰਡੇ ਲਾਈ ਜਾਓ, ਇਹ ਸਭ ਵਿਖਾਵਾ ਹੈ।
ਜੀ। ਹੂੰ ਹੂੰ
ਠੀਕ ਹੈ, ਮੀਡੀਆ ਦੇ ਜ਼ਰੀਏ ਆਮ ਜਨਤਾ ਤੱਕ ਨੌਲੇਜ ਪਹੁੰਚਦੀ ਹੈ, ਪਰ ਜਿਹੜੀ ਉਹ ਜਨਤਾ ਹੈ ਉਹ ਵੀ ਬੈੱਡਰੂਮ 'ਚ ਬਹਿ ਕੇ ਆਪਣਾ ਪ੍ਰੋਗਰਾਮ ਵੇਖ ਕੇ ਬਹੁਤ ਮਾੜਾ ਬਹੁਤ ਚੰਗਾ ਸ਼ਬਦ ਵਰਤ ਕੇ ਤੇ ਘਰ ਨੂੰ ਚਲ ਜਾਂਦੀ ਹੈ, ਸੌ ਜਾਂਦੀ ਹੈ, ਐਫਰਟ ਉਹ ਵੀ ਨਹੀਂ ਕਰਦੀ।
ਜੀ। ਹੂੰ ਹੂੰ ਜੀ।
ਔਰ ਜਦੋਂ ਹੁਣ ਅਸੀਂ ਟੈਕਸ ਪੇ ਕਰਦੇ ਹਾਂ ਤੇ ਸਰਕਾਰ ਦੀ ਡਿਊਟੀ ਬਣਦੀ ਹੈ ਨਾ ਜੀ ਉਹ ਕੰਮ ਨੂੰ ਪੂਰਾ ਕਰੇ।
ਜੀ।
ਜਿਸ ਚੀਜ਼ ਦਾ ਸਾਡੇ ਕੋਲ ਟੈਕਸ ਲੈ ਰਹੀ, ਕਾਓ ਸੈਸ ਲੈਂਦੀ ਹੈ ਤੇ ਅੱਜ ਤੱਕ ਗਾਵਾਂ ਸੜਕ ਤੇ ਤੁਰੀਆਂ ਫਿਰਦੀਆਂ, ਜਿਹੜੀਆਂ ਤੋਕੜ ਹੋ ਜਾਂਦੀਆਂ ਗਾਵਾਂ ਉਹ ਸੜਕ ਤੇ ਤੁਰੀਆਂ ਫਿਰਦੀਆਂ ਗਾਵਾਂ, ਮੱਝਾਂ ਜੋ ਮਰਜ਼ੀ ਲਾ ਲਓ।
ਹੂੰ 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 ਜੀ ਜੀ।
ਠੀਕ ਹੈ ਜੀ। ਹੋਰ ਕੋਈ ਇਨਵਾਇਰਮੈਂਟ ਦਾ ਟੈਕਸ ਲੈਂਦੀ ਹੈ ਤੇ ਇਨਵਾਇਰਮੈਂਟ ਗੰਦਾ ਦਾ ਗੰਦਾ ਹੀ ਤੁਰਿਆ ਫਿਰਦਾ ਹੈ।
ਜੀ।
ਸੋ ਕੰਮ ਹੈ ਕਿ ਜਿਸ ਬੰਦੇ ਨੇ, ਜਿਸ ਸ਼ਖਸੀਅਤ ਨੇ, ਜਿਸ ਏਜੰਸੀ ਨੇ ਇਸ ਕੰਮ ਨੂੰ ਕਰਨਾ ਹੈ, ਉਹ ਸੀਰੀਅਸ ਹੀ ਨਹੀਂ ਹੈ ਤੇ ਕੰਮ ਕਿੱਦਾਂ ਕੰਮ ਕਿੱਦਾਂ ਸਿਰੇ ਚੜੂਗਾ ਜੀ।
ਹੂੰ ਜੀ। ਹੂੰ
ਸੋ ਆਂਕੜੇ ਬੜੇ ਦੁਖਦਾਈ ਨੇ।
ਜੀ।
ਅਸੀਂ ਤਾਂ ਫੇਰ ਸਾਫ਼ ਪਾਣੀ ਵੇਖਿਆ ਤੇ ਜਦੋਂ ਬਿਸਲਰੀ ਦੀ ਜਾਂ ਦੂਜੀਆਂ ਕੰਪਨੀਆਂ ਦੇ ਐਡ ਆਉਂਦੀ ਸੀ ਨਾ ਜੀ, ਅਸੀਂ ਕਹਿੰਦੇ ਸੀ ਵੀ ਦਸ ਰੁਪਏ ਦੀ ਬੋਤਲ ਲੈ ਕੇ ਕੌਣ ਪੀਆ ਕਰੂਗਾ।
ਜੀ। ਹੂੰ
ਅਸੀਂ ਤੇ ਪਿੰਡਾਂ 'ਚ ਸਾਡੇ ਅੱਡੇ ਤੇ ਨਲਕਾ ਲੱਗਾ ਹੁੰਦਾ ਸੀ, ਉੱਥੇ ਹੀ ਨਹਾ ਲੈਣਾ ਤੇ ਉੱਥੇ ਹੀ ਖਾ ਲੈਣਾ ਤੇ ਉੱਥੇ ਹੀ ਪੀ ਲੈਣਾ, ਉੱਥੇ ਹੀ ਹੱਥ ਧੋ ਲੈਣੇ।
ਜੀ। ਹੂੰ
ਤੇ ਅੱਜ ਬੋਤਲ 'ਚ ਵੀ ਕੁਆਲਿਟੀ ਤੇ ਬੋਤਲ 'ਚ ਵੀ ਪਾਣੀ ਦਾ ਫਰਕ ਆ ਗਿਆ।
ਹੂੰ
ਦੋ ਦੋ ਹਜ਼ਾਰ ਰੁਪਏ ਦਾ ਪਾਣੀ ਦੀ ਬੋਤਲ ਵੀ ਆਉਣ ਲੱਗ ਪਈ ਹੈ।
ਜੀ।
ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਬੜੀਆਂ ਹੀ ਅਲਰਟ ਕਰ ਰਹੀਆਂ ਨੇ, ਪਰ ਅਸੀਂ ਸਮਝ ਨਹੀਂ ਰਹੇ।
ਜੀ।
ਔਰ ਅਸੀਂ ਆਪਣੀ
ਤੇ ਤੁਸੀਂ ਜੀ ਤੁਸੀਂ ਚਰਚਾ ਦੇ ਦੌਰਾਨ ਜਿਸ ਤਰ੍ਹਾਂ ਵੱਖ-ਵੱਖ ਮੀਡੀਆ ਦੇ ਉੱਪਰ ਤੁਹਾਡੇ ਇੰਟਰਵਿਊ ਚੱਲ ਰਹੀਆਂ ਨੇ, ਤਾਂ ਲੋਕ ਬਹੁਤ ਹੀ ਹੈਰਾਨ ਰਹਿ ਗਏ ਨੇ। ਜਿਵੇਂ ਤੁਸੀਂ ਵੱਖ-ਵੱਖ ਅੰਕੜੇ ਪੇਸ਼ ਕੀਤੇ ਨੇ, ਲੋਕਾਂ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਬੁੱਢਾ ਨਾਲਾ ਹੀ ਇਕੱਲਾ, ਮਤਲਬ ਬਹੁਤੇ ਲੋਕ ਬੁੱਢੇ ਨਾਲੇ ਬਾਰੇ ਜਾਣਨ ਲੱਗ ਗਏ ਸਨ, ਪਰ ਤੁਸੀਂ ਹੋਰ ਵੀ ਬੜੀ ਚਿੰਤਾ ਵਾਲੀਆਂ ਗੱਲਾਂ ਕੁਛ ਦੱਸੀਆਂ ਨੇ, ਜਿਵੇਂ ਕਿ ਕੋਈ ਪੁਲਿਸ ਅਕੈਡਮੀ ਹੈ, ਉਹਦਾ ਵੀ ਗੰਦਾ ਪਾਣੀ। ਇਸ ਤੋਂ ਇਲਾਵਾ ਤੁਸੀਂ ਜੇਲ੍ਹਾਂ ਦੀ ਗੱਲ ਕੀਤੀ, ਤੁਸੀਂ ਹਸਪਤਾਲਾਂ ਦੀ ਗੱਲ ਕੀਤੀ, ਤੁਸੀਂ ਘਰਾਂ ਦੀ ਗੱਲ ਕੀਤੀ, ਤੁਸੀਂ ਸਰਵਿਸ ਸਟੇਸ਼ਨਾਂ ਦੀ ਗੱਲ ਕੀਤੀ।
ਭਾਜੀ ਦੇਖੋ, ਐਕਟ ਕਿੰਨੇ ਬਣੇ ਨੇ, ਪਹਿਲਾਂ ਮੈਂ ਤੁਹਾਨੂੰ ਐਕਟ ਗਿਣਾ ਦਿੰਦਾ।
ਹੂੰ
ਦਾ ਸਭ ਤੋਂ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਬਣਿਆ ਉੱਨੀ ਸੌ ਛਿਆਸੀ ਚ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਬਣੀ, ਐਕਟ ਬਣਿਆ ਦੋ ਹਜ਼ਾਰ ਦਸ ਚ, ਰਿਵਰ ਬੋਰਡ ਐਕਟ ਬਣਿਆ, ਦਾ Water Prevention and Control of Pollution Act ਬਣਿਆ ਉੱਨੀ ਸੌ ਚੁਹੱਤਰ ਚ, Water Prevention and Control Pollution Cess ਬਣਿਆ ਉੱਨੀ ਸੌ ਸਤੱਤਰ ਚ, Provision of Indian Penal Code ਚ ਆਈਆਂ, ਇੰਡੀਅਨ ਫਿਸ਼ਰੀਜ਼ ਐਕਟ ਬਣਿਆ, ਇੰਡੀਅਨ ਫੈਕਟਰੀ ਐਕਟ ਬਣਿਆ, ਆਰਟੀਕਲ ਚੌਦਾਂ Right to Equality and Protection of Environment ਬਣਿਆ, ਇਹ ਸੰਵਿਧਾਨ ਚ ਬਣਿਆ ਸਾਡੇ, ਠੀਕ ਹੈ ਜੀ।
ਜੀ। ਹੂੰ ਜੀ। ਹੂੰ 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 ਜੀ। ਹੂੰ
ਆਰਟੀਕਲ ਇੱਕੀ Right to Life and Right ਬਣਿਆ ਹੋਲਸਮ ਐਨਵਾਇਰਮੈਂਟ ਤੇ।
ਹੂੰ
ਆਰਟੀਕਲ ਅੜਤਾਲੀ ਬਣਿਆ, State shall endeavour protect and improve environment, safeguard ਕਰੇ ਉਹਨੂੰ, ਠੀਕ ਹੈ ਜੀ।
ਹੂੰ ਹੂੰ
ਉਸ ਤੋਂ ਬਾਅਦ ਜੇ ਮੈਂ ਥੱਲੇ ਆ ਜਾਵਾਂ, ਬਾਕੀ ਗੱਲਾਂ ਦੱਸਾਂ, ਆਈਪੀਸੀ ਦੀਆਂ ਧਾਰਾ ਦੋ ਸੌ ਉਣਹੱਤਰ, ਨੈਗਲੀਜੈਂਟ ਐਕਟ ਜਿਸ ਵੀ ਬੰਦੇ ਦੁਆਰਾ ਹੋ ਰਿਹਾ, ਦੋ ਸੌ ਸੱਤਰ ਦੀ ਧਾਰਾ ਬਣੀ, ਦੋ ਸੌ ਅਠਾਹਠ ਆਈਪੀਸੀ, ਦੋ ਸੌ ਸਤੱਤਰ, ਦੋ ਸੌ ਅਠੱਤਰ, ਦੋ ਸੌ ਚੁਰਾਸੀ, ਦੋ ਸੌ ਪਚਾਨਵੇਂ A, deliberately malicious act intent to outrage ਜਿਹੜੀ ਫੀਲਿੰਗ ਕਰਦੇ ਹੋ ਤੁਸੀਂ, ਤਿੰਨ ਸੌ ਛੱਤੀ ਬਣਿਆ।
ਜੀ। ਹੂੰ ਜੀ। ਹੂੰ ਜੀ।
ਐਨਵਾਇਰਮੈਂਟ ਐਕਟ ਦੇ ਵਿੱਚ ਸੈਕਸ਼ਨ ਪੰਦਰਾਂ ਤੇ ਸਤਾਰਾਂ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ 'ਚ ਬਣਿਆ, ਜਿਹਦੇ ਵਿੱਚ ਸਰਕਾਰੀ ਨੌਕਰ ਨੂੰ ਵੀ ਜੇਲ੍ਹ ਹੈ, ਪ੍ਰੋਵੀਜ਼ਨ ਹੈ ਦਸ ਸਾਲ ਦੀ ਘੱਟੋ ਘੱਟ।
ਜੀ।
ਸੈਕਸ਼ਨ ਇਕਾਨਵੇਂ ਸੀਪੀਸੀ ਬਣਿਆ, ਪਬਲਿਕ ਨਿਊਸੈਂਸ। ਸੈਕਸ਼ਨ ਇੱਕ ਸੌ ਤੇਤੀ ਸੀਆਰਪੀਸੀ ਬਣਿਆ, ਕੰਡੀਸ਼ਨਲ ਆਰਡਰ ਦੇ ਸਕਦਾ D M. Air Prevention and Control Pollution Act ਬਣਿਆ, ਏਅਰ ਕੁਆਲਿਟੀ ਇੰਡੈਕਸ ਸਾਧੇ ਗਏ।
ਹੂੰ
ਇਹ ਸਾਰੇ ਕਿੱਥੇ ਗਏ?
ਹੂੰ
ਇਹਨੂੰ ਲਾਗੂ ਕੌਣ ਕਰੇਗਾ? ਇਹ ਜਿਹੜੀ ਮੈਂ ਤੁਹਾਨੂੰ ਚਿੱਠੀ ਦੱਸ ਰਿਹਾ, ਇਹ ਚਿੱਠੀ ਮੈਂ ਇਕੱਤੀ ਮਾਰਚ ਦੋ ਹਜ਼ਾਰ ਅਠਾਰਾਂ ਨੂੰ ਪ੍ਰਧਾਨ ਮੰਤਰੀ ਨੂੰ ਪਾਈ ਸੀ, to lodge F I R against and recover the cost of restoration of river and impose heavy penalty.
ਹੂੰ ਹੂੰ ਹੂੰ
ਠੀਕ ਹੈ ਜੀ। ਸਤਲੁਜ ਦਰਿਆ ਵਿੱਚ ਜਿਹੜੀ ਗੰਦਾ ਪਾਣੀ ਪਾ ਰਹੇ ਨੇ, ਜਿਹੜੀ ਪੋਲਿਊਸ਼ਨ ਕੀਤੀ ਜਾ ਰਹੀ ਹੈ, ਜਿਹੜਾ ਪੰਜਾਬ ਪੁਲਿਸ ਅਕੈਡਮੀ ਵੀ ਵਿੱਚ ਇਹਦੇ ਚ ਸ਼ਾਮਲ ਹੈ, ਪਰ ਕੀ ਬਣਿਆ ਭਾਜੀ?
ਜੀ। ਹੂੰ
ਮੈਂ ਇਕੱਲਾ ਰਹਿ ਗਿਆ। ਗੱਲ ਤੇ ਨਾ ਮੈਂ ਇਕੱਲਾ ਰਹਿ ਗਿਆ, ਕਿਸੇ ਨੇ ਕੋਈ ਐਸਾ ਫਿਲਟਰ ਨਹੀਂ ਬਣਾਇਆ, ਨਾ ਫਿੱਟ ਕਰਾਇਆ ਕਿ ਇਹ ਕੰਮ ਹੋਰ ਅੱਗੇ ਚੱਲ ਸਕੇ।
ਹੂੰ ਹੂੰ ਜੀ।
ਬਹੁਤ ਸੀਰੀਅਸ ਮਾਮਲਾ ਹੈ।
ਹੂੰ
ਅਸੀਂ ਆਪਣੀ ਵਿਰਾਸਤ 'ਚ ਬਿਮਾਰੀ, ਕੈਂਸਰ, ਇਹੋ ਜਿਹੀਆਂ ਚੀਜ਼ਾਂ ਦੇ ਦੇ ਰਹੇ ਹਾਂ ਤੇ ਦੇ ਕੇ ਜਾ ਰਹੇ ਹਾਂ।
ਜੀ।
ਔਰ ਬਹੁਤ ਮਤਲਬ ਸਾਡੀ ਜਿਹੜੀ ਅਗਲੀ ਪੀੜ੍ਹੀ ਹੈ ਨਾ ਜੀ, ਉਹ ਸਾਨੂੰ ਮਾਫ ਨਹੀਂ ਕਰੇਗੀ, ਕਿਉਂਕਿ ਹਾਂਜੀ ਸਾਡੇ ਕੋਲ ਪੈਸੇ ਹੈਗੇ ਨੇ,
ਤੇ ਮੱਲਣ ਸਾਹਿਬ ਜਿਵੇਂ ਜੀ ਜੀ ਹੂੰ
ਠੀਕ ਹੈ ਜੀ, ਸਾਡੇ ਕੋਲ ਪੈਸੇ ਹੈਗੇ ਨੇ, ਪਰ ਸਾਡੀ ਨੀਤ ਖਰਾਬ ਹੈ, ਅਸੀਂ ਕਰ ਨਹੀਂ ਰਹੇ ਉਸ ਕੰਮ ਨੂੰ।
ਜੀ। ਹੂੰ ਹੂੰ ਜੀ।
ਜੀ।
ਤੇ ਮੱਲਣ ਸਾਹਿਬ, ਜਿਸ ਤਰ੍ਹਾਂ ਪਿਛਲੇ ਦਿਨੀ ਇਹ ਤਿੰਨ ਦਸੰਬਰ ਦੀ ਕਾਲ ਸੀ ਬੁੱਢੇ ਨਾਲੇ ਨੂੰ ਬੰਨ ਮਾਰਨ ਦੀ, ਤਾਂ ਇਹ ਤੁਹਾਨੂੰ ਲੱਗ ਰਿਹਾ ਕਿ ਇਹ ਲੁਧਿਆਣੇ ਦਾ ਹੀ ਪਾਣੀ ਹੈ ਜਾਂ ਇਸ ਤੋਂ ਇਲਾਵਾ ਜਾਂ ਇਹ ਜਿਹੜੀਆਂ ਇੰਡਸਟਰੀ ਨੇ, ਜਿਵੇਂ ਇੱਕ ਧਿਰ ਉੱਧਰ ਖੜੀ ਹੋ ਗਈ, ਦੂਸਰੇ ਪਾਸੇ ਉਹਨਾਂ ਨੇ ਕਿਹਾ ਸੀ ਹਜ਼ਾਰਾਂ ਬੰਦੇ ਦਾ ਇਕੱਠ ਕਰ ਦੇਵਾਂਗੇ, ਇੱਧਰੋਂ ਇੱਕ ਧਿਰ ਸੀ ਜਿਹਨੂੰ ਪੁਲਿਸ ਫੜੋ ਫੜਾਈ ਕਰ ਰਹੀ ਸੀ, ਆਪੋ ਆਪਣੇ ਥਾਂ ਤੋਂ ਰੋਕ ਦਿੱਤਾ ਗਿਆ ਉਹਨਾਂ ਨੂੰ, ਜਿਵੇਂ ਲੱਖਾ ਸਿਧਾਣਾ ਜਾਂ ਸੁੱਖ ਜਗਰਾਉਂ ਜਾਂ ਉਹਨਾਂ ਦੇ ਸਾਥੀ ਸੁਖਵਿੰਦਰ ਪੀਪੀ, ਅਮਿਤੋਜ ਮਾਨ ਜਿਹੜੇ ਉਸ ਦਿਨ ਅਗਵਾਈ ਕਰ ਰਹੇ ਸਨ, ਬਾਅਦ ਦੇ ਵਿੱਚ ਉਹ ਲਗਾਤਾਰ ਉੱਥੇ ਧਰਨੇ ਪ੍ਰਦਰਸ਼ਨ 'ਚ ਸ਼ਾਮਲ ਰਹੇ।
ਹਾਂਜੀ ਹਾਂਜੀ
ਸੋ ਇਹ ਸਾਰੇ ਵਰਤਾਰੇ ਨੂੰ ਕਿਵੇਂ ਵੇਖ ਰਹੇ ਹੋ?
ਹੂੰ
ਮਤਲਬ ਇੱਕ ਧਿਰ ਕਹਿ ਰਹੀ ਹੈ ਕਿ ਇਹਦੇ ਨਾਲ ਰੁਜ਼ਗਾਰ ਦਾ ਖਤਰਾ, ਰੁਜ਼ਗਾਰ ਲੋਕਾਂ ਦਾ ਖੋਹਣ ਆ ਗਏ ਨੇ, ਇਹ ਰਾਜਨੀਤੀ ਹੋ ਰਹੀ ਹੈ, ਤੁਸੀਂ ਕਿਵੇਂ ਵੇਖਦੇ ਹੋ ਇਸ ਨੂੰ?
ਭਾਜੀ, ਮੈਂ ਡਿਊ ਰਿਸਪੈਕਟ ਨਾਲ ਸਾਰੇ ਭੈਣ ਭਰਾਵਾਂ ਨੂੰ, ਚਾਹੇ ਉਹ ਫੈਕਟਰੀ ਵਾਲੇ ਆ, ਚਾਹੇ ਪ੍ਰਵਾਸੀ ਭਾਰਤੀ ਹੈ, ਪਰ ਚਾਹੇ ਸਾਡੇ ਐਨਵਾਇਰਮੈਂਟ ਬਚਾਉਣ ਵਾਲੇ ਮੋਹਤਬਾਰ ਨੇ, ਠੀਕ ਹੈ ਜੀ, ਉਹਨਾਂ ਸਾਰਿਆਂ ਲਈ ਡਿਊ ਰਿਸਪੈਕਟ ਹੈ ਮੇਰੀ।
ਹੂੰ ਹੂੰ ਜੀ,
ਬਟ ਮੈਂ ਕਹਾਂਗਾ ਕਿ ਇਹ ਡਰਾਮੇ ਨੇ ਸਾਰੇ।
ਹੂੰ ਹੂੰ
ਅਸੀਂ ਲੜਾਈ ਲੜ ਰਹੇ ਹਾਂ, ਠੀਕ ਹੈ।
ਹੂੰ ਹੂੰ
ਇਹ ਡਰਾਮਾ ਸ਼ਬਦ ਮੈਂ ਕਿਉਂ ਵਰਤਿਆ ਕਿ ਜਿਸ ਬੰਦੇ ਨੇ ਕੰਮ ਕਰਨਾ ਹੈ, ਡੀਸੀ ਕੋ ਪਾਵਰ ਹੈ, ਐਨਵਾਇਰਮੈਂਟ ਅਫਸਰ ਕੋ ਪਾਵਰ ਹੈ,
ਜੀ ਹੂੰ
ਪ੍ਰਸ਼ਾਸਨ ਕੋ ਪਾਵਰ ਹੈ, ਸਰਕਾਰ ਕੋ ਪਾਵਰ ਹੈ, ਮਸ਼ੀਨ ਚੁੱਕ ਕੇ ਲਾਵੇ ਨਾ ਫਿਲਟਰ ਕਰਨ ਵਾਲੀ, ਕਿਉਂ ਨਹੀਂ ਲਾ ਰਹੀ?
ਹੂੰ ਜੀ ਹੂੰ
ਸੋ ਉਹਨਾਂ ਨੂੰ ਲੱਗਦਾ ਅਸੀਂ ਡਰਾਮਾ ਕਰ ਰਹੇ ਹਾਂ।
ਹੂੰ
ਇਹ ਸਰਕਾਰਾਂ ਨੂੰ ਲੱਗਦਾ ਹੈ, ਬਿਊਰੋਕਰੈਟਸ ਨੂੰ ਲੱਗਦਾ ਹੈ। ਤੁਸੀਂ ਪੁੱਛੋ ਤੇ ਸਹੀ ਕਿਸੇ ਵੀ ਐਨਵਾਇਰਮੈਂਟ ਵਾਲੇ ਨੂੰ, ਕਿਸੇ ਸੀਵਰੇਜ ਡਿਪਾਰਟਮੈਂਟ ਵਾਲੇ ਨੂੰ, ਉਹ ਈਓ ਨੂੰ ਪੁੱਛੋ, ਕਹੇਗਾ ਜੀ ਬਣਾ ਕੇ ਭੇਜੀ ਹੋਈ ਜੀ, ਬਸ ਆ ਰਹੀ ਹੈ ਜੀ।
ਹੂੰ ਹੂੰ
ਉਹ ਕਾਗਜ਼ਾਂ 'ਚ ਰੁਲੀ ਜਾਂਦੀ ਹੈ। ਦੋ ਹਜ਼ਾਰ ਬਾਰਾਂ ਤੱਕ ਤੋਂ, ਦੋ ਹਜ਼ਾਰ ਦੋ ਤੋਂ ਮੈਂ ਤੁਹਾਨੂੰ ਦੱਸਤਾ, ਮੈਂ ਇਸ ਐਨਵਾਇਰਮੈਂਟ 'ਚ ਕਾਨੂੰਨੀ ਤੌਰ ਤੇ ਮਗਰ ਪਿਆ।
ਹੂੰ ਹੂੰ ਜੀ।
ਜੇਲ੍ਹਾਂ ਦੇ ਵਿੱਚ ਜਿੰਨਾ ਜੇਲ੍ਹਾਂ ਦਾ ਗਲਤ ਪਾਣੀ ਹੈ ਉਹ ਸਾਰਾ ਬਾਹਰ ਇੱਦਾਂ ਹੀ ਡਿਸਚਾਰਜ ਕੀਤਾ ਜਾ ਰਿਹਾ।
ਹੂੰ
ਹੁਣ ਉਹਦੇ ਵਿੱਚ ਤੇ ਕੋਈ ਪ੍ਰਾਈਵੇਟ ਬੰਦਾ ਨਹੀਂ ਨਾ, ਜੇਲ੍ਹਾਂ ਨੂੰ ਕਰ ਦਿਓ ਬੰਦ, ਫਿਰ ਸਾਰੀਆਂ ਖੋਲ੍ਹ ਦਿਓ ਜੇਲ੍ਹਾਂ, ਬੰਦੇ ਭੇਜ ਦਿਓ ਘਰੋਂ ਘਰੀ।
ਜੀ।
ਉਹਦਾ ਪਾਣੀ ਉਹਦਾ ਪਾਣੀ ਕਿਉਂ ਨਹੀਂ ਸਾਫ਼ ਹੋਏਗਾ? ਉਹ ਪਾਣੀ ਨੂੰ ਸਾਫ਼ ਕਰਕੇ ਬਾਹਰ ਭੇਜਣ ਦੀ ਜ਼ਿੰਮੇਵਾਰੀ ਤੇ ਇਕੱਲੀ ਸਰਕਾਰ ਦੀ ਹੈ ਨਾ। ਉੱਥੇ ਤੇ ਤੁਸੀਂ ਜਾ ਕੇ ਨਹੀਂ ਨਾ ਗੰਦ ਪਾ ਕੇ ਆਉਂਦੇ, ਮੈਂ ਵੀ ਨਹੀਂ ਪਾ ਕੇ ਆਉਂਦਾ।
ਹੂੰ
ਉਹ ਤੇ ਜਿਹੜਾ ਕੈਦੀ ਹੈ ਜਾਂ ਜਿਹੜੇ ਉੱਥੋਂ ਦੇ ਰੈਜ਼ੀਡੈਂਟਸ ਨੇ ਉਹਨਾਂ ਨੇ ਪਾਉਣਾ ਹੈ।
ਹੂੰ ਹੂੰ
ਫਿਰ ਕਿਉਂ ਨਹੀਂ ਉਹ ਸਾਫ਼ ਹੋ ਰਿਹਾ ਜੀ?
ਜੀ। ਤੇ ਇਸ ਤੋਂ ਜੀ ਤੇ ਇਸ ਦੇ ਨਾਲ ਨਾਲ ਵਕੀਲ ਸਾਹਿਬ, ਜਿਵੇਂ ਆਪਾਂ ਮੁੜ ਕੇ ਇੱਥੇ ਹੀ ਵਾਪਸ ਗੱਲ ਕਰੀਏ ਕਿ ਜਿਹੜਾ ਲੁਧਿਆਣੇ ਤੋਂ ਜਿਵੇਂ ਰਾਜਸਥਾਨ ਤੱਕ ਦੀ ਗੱਲ ਹੋ ਰਹੀ ਹੈ ਕਿ ਅੱਗੇ ਜੰਮਦੇ ਬੱਚੇ ਵੀ ਕੈਂਸਰ ਪੀੜਤ ਨੇ, ਜਾਂ ਫਿਰ ਜੇ ਚੰਡੀਗੜ੍ਹ ਦੀ ਗੱਲ ਕਰ ਲਈਏ ਦੋ ਪਿਛਲੇ ਪਾਸੇ ਨੂੰ ਇੱਕ ਸਾਈਡ ਦੀ, ਤਾਂ ਚੰਡੀਗੜ੍ਹ ਤੋਂ ਆਪਾਂ ਸ਼ੁਰੂਆਤ ਕਰ ਲਈਏ ਕਿ ਉੱਥੇ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਕਿੱਥੋਂ ਮੁਹੱਈਆ ਕਰਵਾਇਆ ਜਾਂਦਾ ਜੀ ਤੇ ਅੱਗੇ ਲੁਧਿਆਣੇ ਨੂੰ ਕਿੱਥੋਂ ਮੁਹੱਈਆ ਹੁੰਦਾ?
ਠੀਕ ਹੈ ਨਾ ਜੀ? ਹੂੰ ਹਾਂਜੀ ਸਰ, ਚੰਡੀਗੜ੍ਹ ਦੇਖੋ ਜੀ, ਪੀਣ ਵਾਲਾ ਪਾਣੀ ਤੇ ਕੁਝ ਪਾਣੀ ਪੰਪਿੰਗ ਹੋ ਰਿਹਾ ਥੱਲੋਂ ਤੇ ਕੁਝ ਪਾਣੀ ਨੂੰ ਕਲੋਰੀਨ ਪਾ ਕੇ ਸਾਫ਼ ਕਰਕੇ ਦਿੱਤਾ ਜਾਂਦਾ ਹੈ।
ਹੂੰ
ਸਾਡੀ ਸੁਖਨਾ ਲੇਕ 'ਚ ਵੀ ਤੇ ਇਹਨਾਂ ਨੇ ਗੰਦ ਗੰਦੇ ਪਾ ਕੇ ਤੇ ਸਾਰੀਆਂ ਮੱਛੀਆਂ ਕਛੂਏ ਮਾਰਤੇ ਸੀ, ਜਿੰਨਾ ਗੰਦਾ ਪਾਣੀ ਸੀ ਸਾਰਾ ਉਹ 'ਚ ਸੁੱਟਤਾ ਸੀ ਇਹਨਾਂ ਨੇ ਉਸ ਲੇਕ ਵਿੱਚ।
ਜੀ। ਹੂੰ ਜੀ।
ਚੰਡੀਗੜ੍ਹ ਦੇ ਪਾਰਕਾਂ 'ਚ ਅੱਜ ਵੀ ਗੰਦਾ, ਤੁਸੀਂ ਟੈਸਟ ਕਰਾ ਲਓ ਜ਼ਮੀਨ ਨੂੰ, ਸੋਇਲ ਨੂੰ ਚੈੱਕ ਕਰਾ ਲਓ, ਤੁਹਾਨੂੰ ਜ਼ਹਿਰੀਲਾ ਜਿਹੜੀ ਧਰਤੀ ਜਿਹੜੀ ਉੱਥੇ ਹੈਗੀ ਆ ਉਹ ਜ਼ਹਿਰੀਲੀ ਲੱਭੇਗੀ, ਬਦਬੂ ਆਉਂਦੀ ਹੈ ਗਟਰ ਦੀ, ਜਿਹੜੀਆਂ ਖੁਸ਼ਬੂਆਂ ਆਉਣੀਆਂ ਚਾਹੀਦੀਆਂ ਸੀ।
ਹੂੰ ਹੂੰ ਜੀ।
ਸੋ ਸਾਰਾ ਜਿਹੜਾ ਦਾਰੋਮਦਾਰ ਹੈ ਨਾ ਜੀ, ਉਹ ਜਿਨ੍ਹਾਂ ਨੇ ਲਾਗੂ ਕਰਨਾ ਸਿਸਟਮ ਨੂੰ ਉਹਨਾਂ ਤੇ ਹੈ ਜੀ।
ਹੂੰ ਜੀ।
ਬਸ ਇਹ ਇਹ ਮੈਂ ਗੱਲ ਕਹਿਣੀ ਚਾਹਾਂਗਾ
ਜਿਹੜੇ ਜੀ।
ਜੀ।
ਤੇ ਜਿਹੜੇ ਜਿਸ ਤਰ੍ਹਾਂ ਇਹ ਲੱਖੇ ਸਿਧਾਣੇ ਹੋਣੀ ਨੇ ਜਾਂ ਸੁੱਖ ਜਗਰਾਉਂ ਹੈ, ਇਹ ਹੋਰ ਕਈ ਬੰਦੇ ਨੇ ਜਿਹੜੇ ਇਸ ਪਾਸੇ ਨੂੰ ਤੁਰੇ ਨੇ ਕਿ ਪੰਜਾਬ ਦੇ ਪਾਣੀਆਂ ਨੂੰ ਅਸੀਂ ਸਾਫ਼ ਕਰਵਾ ਕੇ ਹੀ ਦਮ ਲਵਾਂਗੇ, ਪਾਣੀ ਨੂੰ ਬਚਾਉਣਾ ਹੈ। ਤਾਂ ਤੁਸੀਂ ਤੁਹਾਡੇ ਨਾਲ ਕਦੀ ਇਹਨਾਂ ਦਾ ਮੇਲ ਮਿਲਾਪ ਹੋਇਆ ਜਾਂ ਇਹਨਾਂ ਵੱਲੋਂ ਕੋਈ ਤੁਹਾਡੇ ਨਾਲ ਸੰਪਰਕ ਕੀਤਾ ਕਿ ਜਿਹੜੀ ਸਾਰੀ ਟੀਮ ਹੈ ਜਿਵੇਂ ਅਮਿਤੋਜ ਮਾਨ ਨੇ?
ਭਾਜੀ ਤੁਸੀਂ ਜਰੀਆ ਬਣੋ, ਮੈਂ ਮੇਲ ਮਿਲਾਪ ਕਰਨ ਨੂੰ ਤਿਆਰ ਹਾਂ। ਆ ਜਾਓ ਮੇਰੇ ਦਫ਼ਤਰ, ਤੁਹਾਡੇ ਲਈ ਕੇਸ ਲੜਨ ਨੂੰ ਵੀ ਤਿਆਰ ਹਾਂ, ਤਿਆਰ ਕਰਕੇ ਦੇਣ ਨੂੰ ਵੀ ਤਿਆਰ ਹਾਂ, ਔਰ ਸਹੀ ਡਾਇਰੈਕਸ਼ਨ ਵੀ ਦੱਸੀ ਜਾਊਂਗਾ ਨਾਲ ਨਾਲ ਵੀ ਇਹਦੇ ਵਾਸਤੇ ਅਸੀਂ ਆਹ ਕੰਮ ਕਰੀਏ।
ਜੀ ਜੀ ਜੀ। ਹੂੰ।
ਔਰ ਡੈਫੀਨੇਟਲੀ ਜਦੋਂ ਕੋਰਟ ਇੰਟਰਵੀਨ ਕਰੇਗੀ ਤੇ ਵੱਡੇ ਵੱਡਿਆਂ ਦੇ ਸਾਹ ਸੁੱਕਣਗੇ ਜੀ।
ਜੀ। ਤੇ ਮੱਲਣ ਸਾਹਿਬ, ਤੁਸੀਂ ਚਰਚਾ ਦੇ ਦੌਰਾਨ ਇਹ ਵੀ ਕਹਿ ਰਹੇ ਸੀ ਕਿ ਤੁਹਾਨੂੰ ਕੋਈ ਧਮਕੀਆਂ ਵਗੈਰਾ ਵੀ ਤੁਹਾਨੂੰ ਸੁਣਨੀਆਂ ਪੈਂਦੀਆਂ ਨੇ, ਤੁਹਾਨੂੰ ਬਹੁਤ ਕੁਝ ਵੇਖਣਾ ਪੈ ਰਿਹਾ ਇਹਦੇ 'ਚ ਦੋ ਹਜ਼ਾਰ ਅਠਾਰਾਂ ਤੋਂ ਜਦੋਂ ਤੋਂ ਤੁਸੀਂ ਲੱਗੇ ਹੋਏ ਹੋ ਇੱਧਰ।
ਆਪਾਂ ਹਾਂਜੀ ਡੈਫੀਨੇਟਲੀ ਭਾਜੀ ਸੁਣਨੀ ਹੀ ਪੈਣੀ ਹੈ। ਜਦੋਂ ਮੈਂ ਕਿਸੇ ਨੂੰ ਜਿਹੜਾ ਗਲਤ ਕੰਮ ਕਰ ਰਿਹਾ ਹੈ ਉਹਨੂੰ ਮੈਂ ਜੇ ਟੋਕਾਂਗਾ ਜਾਂ ਉਹਨੂੰ ਕੋਈ, ਮੈਂ ਆਪ ਤੇ ਗਾਲ ਕੱਢਦਾ ਨਹੀਂ, ਮੈਂ ਤੇ ਪਟੀਸ਼ਨ ਹੀ ਪਾਉਂਦਾ ਜੀ ਕੋਰਟ 'ਚ,
ਹੂੰ।
ਤੇ ਫਿਰ ਜਦੋਂ ਮੈਂ ਇਕੱਲਾ ਪੈ ਜਾਂਦਾ ਤੇ ਫਿਰ ਮੈਨੂੰ ਉਹ ਵਾਪਸ ਵੀ ਲੈਣੀ ਪੈਂਦੀ ਹੈ ਜਾਂ ਉਹਨੂੰ ਪੈਂਡਿੰਗ ਛੱਡਣਾ ਪੈਂਦਾ ਹੈ।
ਹੂੰ
ਸੋ ਪਰੇਸ਼ਾਨੀ ਤਾਂ ਮੈਨੂੰ ਸਹਿਣੀ ਹੀ ਪੈਂਦੀ ਹੈ ਜੀ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਫਿਰ ਵੀ ਮੈਂ ਹਟਦਾ ਨਹੀਂ, ਲੱਗਾ ਰਹਿੰਦਾ ਜੀ ਮੈਂ,
ਜੀ। ਹੂੰ ਜੀ। ਤੇ ਜੇ ਜੀ ਤੇ ਜਿਹੜਾ ਇਹ ਬੁੱਢੇ ਨਾਲੇ ਦੀ ਆਪਾਂ ਗੱਲ ਕਰ ਲਈਏ ਤਾਂ ਇਸ ਦੇ ਵਿੱਚ ਪਾਣੀ ਜਿਹੜਾ ਹੈ ਡਾਈਂਗ ਫੈਕਟਰੀਆਂ ਜਿਹੜੇ ਕੱਪੜਾ ਰੰਗਾਈ ਮਿੱਲਾਂ ਨੇ ਉਹਨਾਂ ਦੇ ਨਾਲ ਹੀ ਜ਼ਿਆਦਾ ਇਹ ਪਲੀਤ ਹੋ ਰਿਹਾ ਜਾਂ ਹੋਰ ਵੀ ਵੱਖ-ਵੱਖ ਕਾਰਨ ਹੋ ਸਕਦੇ ਨੇ?
ਔਰ ਲੱਗਾ ਵੀ ਰਹਾਂਗਾ ਜੀ। ਭਾਜੀ ਇਕੱਲਾ ਉਹ ਨਹੀਂ ਹੈ ਜੀ, ਬਹੁਤ ਕੁਝ ਹੋਰ ਹੈ।
ਹੂੰ
ਔਰ ਈਵਨ ਇਹ ਨਾ ਸੁਣੋ ਤੁਸੀਂ, ਜਿਹੜੀ ਪਲੀਤ ਹੋ ਰਹੀ ਹੈ ਨਾ ਇਹ ਪਾਣੀ,
ਹੂੰ ਹੂੰ
ਇਹਨੂੰ ਪਲੀਤ ਹੋਣ ਦੇ ਵੀ ਕਈ ਕਾਰਨ ਨੇ। ਹੁਣ ਸਮਝੋ, ਮੰਨ ਲਓ ਮੈਂ ਨਹਾਤਾ ਇਹ ਏ ਸ਼ੈਂਪੂ ਨਾਲ, ਠੀਕ ਹੈ ਜੀ, ਤੁਸੀਂ ਨਹਾਤੇ ਬੀ ਸ਼ੈਂਪੂ ਨਾਲ।
ਹੂੰ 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 ਹੂੰ
ਇਹ ਵੀ ਹੋ ਸਕਦਾ ਕਿ ਏ ਔਰ ਬੀ ਸ਼ੈਂਪੂ ਜਦੋਂ ਆਪਸ 'ਚ ਥੱਲੇ ਜਾ ਕੇ ਗਟਰ 'ਚ ਮਿਲਣ, ਉਹ ਤੀਜਾ ਕੋਈ ਗੈਸ ਜਾਂ ਤੀਜਾ ਕੋਈ ਜ਼ਹਿਰ ਪੈਦਾ ਕਰ ਦੇਣਾ।
ਹੂੰ ਹੂੰ ਜੀ।
ਔਰ ਜਿਹੜਾ ਉਹਦੇ ਅੰਦਰ ਆਲਰੇਡੀ ਸਲੱਜ ਪਿਆ ਹੈ, ਜਿਹੜਾ ਥੱਲੇ ਮਟੀਰੀਅਲ ਪਿਆ ਹੈ, ਤੁਸੀਂ ਭਾਈ ਯਾਦ ਕਰੋ, ਥੋੜ੍ਹਾ ਜਿਹਾ ਬਚਪਨ ਯਾਦ ਕਰੋ, ਜਿੱਥੇ ਕਿਤੇ ਪਾਣੀ ਦਾ ਸੀਵਰ ਹੁੰਦਾ ਸੀ ਨਾ, ਉੱਥੇ ਕਾਕਰੋਚ ਬੜੇ ਹੁੰਦੇ ਸੀ।
ਹੂੰ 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 ਜੀ।
ਅੱਜ ਤੁਹਾਨੂੰ ਤੁਹਾਡੇ ਗਟਰ 'ਚ ਵੀ ਕਾਕਰੋਚ ਨਹੀਂ ਲੱਭਦਾ,
ਨਹੀਂ ਜੀ।
ਯਾਨੀ ਕਿ ਕਾਕਰੋਚ ਨੂੰ ਵੀ ਪਤਾ ਕਿ ਇਹ ਵਾਲਾ ਗੰਦ ਮੈਂ ਨਹੀਂ ਖਾਣਾ ਜਿਹੜਾ ਬੰਦੇ ਨੇ ਕੱਢਿਆ।
ਹੂੰ ਜੀ।
ਹੁਣ ਦੱਸੋ ਕੀ ਕਰੋਗੇ?
ਹੂੰ
ਠੀਕ ਹੈ ਨਾ?
ਜੀ। ਤੇ ਇਸ ਤੋਂ ਇਲਾਵਾ ਜਿਸ ਤਰ੍ਹਾਂ ਜਿਸ ਦਿਨ ਇਹ ਧਰਨਾ ਪ੍ਰਦਰਸ਼ਨ ਸੀ ਉਸ ਦਿਨ ਜਿਹੜੇ ਲੁਧਿਆਣੇ ਦੇ ਲੋਕ ਨੇ, ਜੇ ਆਪਾਂ ਇਕੱਲੇ ਲੁਧਿਆਣੇ ਦੀ ਅੱਜ ਗੱਲ ਕਰ ਲਈ, ਕਿਉਂਕਿ ਜਿਹੜੀ ਸ਼ੁਰੂਆਤ ਹੈ ਅਸਲ ਦੇ ਵਿੱਚ ਲੁਧਿਆਣੇ ਤੋਂ ਹੋ ਚੁੱਕੀ ਹੈ, ਪਾਣੀਆਂ ਦੀ ਗੱਲ ਹੈਗੀ, ਧਰਤੀ ਦੀ ਗੱਲ ਹੈਗੀ, ਧਰਤੀ ਉਂਝ ਆਪਾਂ ਮਾਤਾ ਵੀ ਕਹਿ ਦਿੰਦੇ ਹਾਂ ਜਾਂ ਗਊ ਮਾਤਾ ਸ਼ਬਦ ਵੀ ਵਰਤ ਲਿਆ ਜਾਂਦਾ ਹੈ।
ਉਹ
ਜਿਹੜੇ ਬੀਜ ਨੇ ਸਾਡੇ ਗੰਦੇ ਪਾਣੀ ਦੀ ਵਜ੍ਹਾ ਤੋਂ ਸਾਡੇ ਬੀਜ ਜਿਹੜੇ ਹਾਈਬ੍ਰਿਡ ਤਾਂ ਹੋ ਹੀ ਰਹੇ ਨੇ, ਜੋ ਕੰਪਨੀਆਂ ਟਰਾਇਲ ਕਰ ਰਹੀਆਂ ਨੇ ਕਰ ਰਹੀਆਂ ਨੇ, ਜਿੱਥੇ ਕੁਦਰਤੀ ਤੌਰ ਤੇ ਅਸੀਂ ਬੀਜਾਂ ਨੂੰ ਉਗਾ ਰਹੇ ਹਾਂ, ਉੱਥੇ ਜਿੱਥੇ ਗੰਦਾ ਪਾਣੀ ਉਹਨਾਂ ਨੂੰ ਮਿਲ ਰਿਹਾ, ਉਹ ਬੀਜ ਕਮਜ਼ੋਰ ਹੋ ਰਹੇ ਨੇ।
ਹੂੰ
ਜਿਹੜਾ ਅਜਿਹਾ ਜਿਹੜਾ ਕੁਦਰਤੀ ਖੇਤੀ ਮਾਹਰ ਨੇ ਉਹਨਾਂ ਦਾ ਦੱਸਣਾ।
ਭਾਜੀ ਬੀਜ ਨਪੁੰਸਕ ਹੋ ਰਹੇ ਨੇ,
ਹੂੰ
ਠੀਕ ਹੈ ਜੀ, ਬੀਜ ਜਿੰਨੇ ਵੀ ਨੇ ਨਾ ਉਹ ਨਪੁੰਸਕ ਹੋ ਰਹੇ ਨੇ।
ਜੀ,
ਔਰ ਅਸੀਂ ਬਸ ਤੁਹਾਡੇ ਜੀਂਦਿਆਂ ਜੀ ਤੁਸੀਂ ਵੀ ਵੇਖ ਲਓਗੇ, ਅਸੀਂ ਵੀ ਵੇਖ ਲਾਂਗੇ ਅਗਲੇ ਅੱਠ ਦਸ ਸਾਲਾਂ 'ਚ, ਜਾਂ ਸਾਡੀ ਜਿਹੜਾ ਪੋਚ ਹੁਣ ਵਿਆਹਿਆ ਜਾ ਰਿਹਾ ਪੰਜਾਂ ਕੁ ਸਾਲਾਂ 'ਚ, ਜਾਂ ਜਿਹੜਾ ਅੱਜ ਇਸ ਵੇਲੇ ਸੱਤ ਅੱਠ ਦਸ ਸਾਲ ਵਾਲੀ ਏਜ ਵਾਲਾ ਬੱਚਾ ਹੈ, ਉਹਦੀਆਂ ਕੰਪਲੀਕੇਸ਼ਨਾਂ ਤੁਸੀਂ ਦੇਖਣਾ ਵੀ ਕਿੰਨੀਆਂ ਕੁ ਕੰਪਲੀਕੇਸ਼ਨਾਂ ਆਉਂਦੀਆਂ ਪਈਆਂ।
ਹੂੰ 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 ਹੂੰ
ਬਹੁਤ ਬਹੁਤ ਅਸੀਂ ਬਹੁਤ ਹੀ ਖਰਾਬ ਦਿਸ਼ਾ 'ਚ ਜਾ ਰਹੇ ਹਾਂ।
ਹੂੰ
ਜੇ ਐਨਵਾਇਰਮੈਂਟ ਨਾ ਬਚਾਇਆ ਤੇ ਅਸੀਂ ਬਚਦੇ ਨਹੀਂ।
ਹੂੰ ਜੀ। ਤੇ ਪੰਜਾਬ ਵਾਸਤੇ ਬਾਹਲੀ ਫਿਕਰ ਵਾਲੀ ਗੱਲ ਲੱਗ ਰਹੀ ਹੈ ਜੇ ਚਿੱਟਾ ਸ਼ਬਦ ਹੈ
ਹੂੰ ਪੰਜਾਬ ਨਹੀਂ ਪੂਰੇ ਭਾਰਤ ਲਈ ਭਾਜੀ ਪੰਜ ਸੌ ਪੰਜ ਸੌ ਫੁੱਟ ਤੇ ਪਾਣੀ ਚਲਾ ਗਿਆ
ਜੀ। ਤੇ ਚਲੋ ਆਪਾਂ ਜੀ
ਸਾਡਾ। ਜਿਹੜਾ ਅਸੀਂ ਵੀਹ ਫੁੱਟ ਤੇ ਪਾਣੀ ਲੈਂਦੇ ਰਹੇ ਹਾਂ ਨਾ ਜੀ, ਉਹ ਪੰਜਾਹ ਫੁੱਟ ਤੇ ਚਲਾ ਗਿਆ, ਪੰਜ ਸੌ ਫੁੱਟ ਤੇ ਚਲਾ ਗਿਆ।
ਹੂੰ
ਤੁਸੀਂ ਹੁਣ ਆਪੇ ਹਿਸਾਬ ਲਾ ਲਓ ਵੀ ਅਸੀਂ ਕਿੱਥੇ ਬੈਠੇ ਹਾਂ।
ਜੀ। ਤੇ ਇੱਕ ਪਾਸੇ ਵੇਖੋ, ਜੇ ਆਪਾਂ ਹੁਣ ਪੰਜਾਬ ਦੀ ਜਾਂ ਆਪਣੇ ਭਾਰਤ ਦੀ ਗੱਲ ਕਰ ਲਈਏ, ਵੱਖ-ਵੱਖ ਸਟੇਟਾਂ ਦੇ ਵਿੱਚੋਂ ਘੱਟ ਜਾਂ ਵੱਧ ਗਿਣਤੀ ਦੇ ਵਿੱਚ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਨੇ, ਜਿਨ੍ਹਾਂ ਦੇ ਕੋਲ ਪੱਲੇ ਹੁਨਰ ਵੀ ਹੋ ਸਕਦਾ, ਜਿਹੜੇ ਭਾਰਤ ਦੇ ਆਉਣ ਵਾਲੇ ਸਮੇਂ ਦੇ ਵਿਗਿਆਨੀ ਵੀ ਹੋ ਸਕਦੇ ਹਨ, ਜਿਹੜੇ ਸਿਰੇ ਦੀ ਖੋਜ ਕਰ ਸਕਦੇ ਹਨ।
ਬਸ। ਹੂੰ
ਜਿਹੜਾ ਸਾਡੀ ਕਹਿ ਲਈਏ ਸੋਨਾ ਹੈ ਜਾਂ ਸਾਡੀ ਮਲਾਈ ਮਲਾਈ ਇੱਕ ਤਾਂ ਉਹ ਜਾ ਰਹੀ ਹੈ, ਦੂਜੇ ਪਾਸੇ ਚਿੱਟਾ ਜਿਹੜਾ ਉਹ ਚਿੱਟੇ ਨੇ ਆਪਣੀ ਗ੍ਰਿਫਤ 'ਚ ਲਿਆ ਹੋਇਆ। ਤੀਜੇ ਪਾਸੇ ਆਪਾਂ ਵੇਖ ਲਈਏ ਇੱਕ ਹੋਰ ਚਿੱਟਾ ਹੈ ਬਾਜ਼ਾਰ ਦੇ ਵਿੱਚ, ਦੁੱਧ ਦੀ ਗੱਲ ਕਰ ਰਹੇ ਨਕਲੀ ਦੀ। ਹੁਣ ਕਹਿੰਦੇ ਲੋਕ ਮਜ਼ਾਕ ਕਰਨ ਲੱਗੇ ਨੇ, ਕਹਿੰਦੇ ਦੁੱਧ ਹੀ ਤਾਂ ਸਿਰਫ ਘਰਾਂ ਦੇ ਵਿੱਚ ਵੈਸੇ ਵਿਖਾਵੇ ਵਾਸਤੇ, ਗੇੜੇ ਵਾਸਤੇ ਆਉਂਦੇ ਨੇ, ਦੁੱਧ ਤਾਂ ਕਹਿੰਦੇ ਉੱਥੇ ਹੀ ਬਣ ਜਾਂਦਾ ਸ਼ਹਿਰਾਂ 'ਚ ਹੀ, ਉੱਥੇ ਹੀ ਤਿਆਰ ਹੋ ਜਾਂਦਾ ਵੱਖ-ਵੱਖ ਥਾਵਾਂ ਦੇ ਉੱਪਰ।
ਬਿਲਕੁਲ ਜੀ,
ਸੋ ਇਹ ਜੀ
ਉਹਦੇ ਨਾਲ ਰਿਫਾਈਨਡ ਨਾਲ ਬਣਾਈ ਜਾਂਦੇ ਪਏ ਨੇ ਦੁੱਧ ਪਨੀਰ।
ਜੀ ਤਾਂ ਫਿਰ ਇਹ ਸਾਡੇ ਦੇਸ਼ ਦਾ ਬਣੇਗਾ ਕੀ? ਅਸੀਂ ਤਾਂ ਇਸ ਤਰ੍ਹਾਂ ਲੱਗਣ ਲੱਗ ਗਏ ਜਿੱਦਾਂ ਕੂੜੇ ਦੇ ਢੇਰ ਦੇ ਉੱਪਰ ਅਸੀਂ ਬੈਠੇ ਹੁੰਦੇ ਹਾਂ, ਉੱਪਰ ਹੀ ਬੈਠੇ ਹੁੰਦੇ ਹਾਂ, ਵੇਖਣ ਨੂੰ ਕੋਠੀਆਂ ਬੰਗਲੇ ਲੱਗ ਰਹੇ ਨੇ, ਵਿਖਾਈ ਦੇ ਰਹੇ ਨੇ ਦੂਰੋਂ।
ਆਪਾਂ ਜ਼ਹਿਰ ਦੇ ਢੇਰ ਤੇ ਬੈਠੇ ਹਾਂ ਭਾਜੀ, ਕੂੜਾ ਤੇ ਫਿਰ ਚੰਗਾ ਹੁੰਦਾ ਸੀ।
ਜੀ।
ਜ਼ਹਿਰ ਦੇ ਢੇਰ ਤੇ ਬੈਠੇ ਹਾਂ ਔਰ ਅਸੀਂ ਆਪ ਕਸੂਰਵਾਰ ਹਾਂ, ਸਾਡੀਆਂ ਸਰਕਾਰਾਂ ਨਾਲ ਸਾਡੇ ਕਸੂਰਵਾਰ ਨੇ।
ਹੂੰ ਹੂੰ
ਤੇ ਜੋ ਵੀ ਸਾਡੇ ਜਿਹੜੇ ਵੀ ਸੱਜਣ ਮਿੱਤਰ ਨੇ ਜਿਨ੍ਹਾਂ ਨੇ ਵੀ ਇਹਦਾ ਮੁੱਦਾ ਚੁੱਕਿਆ, ਉਹਨੂੰ ਟੈਕਨੀਕਲੀ ਜੇ ਕਰ ਲਾਂਗੇ ਨਾ ਜੀ,
ਹੂੰ ਜੀ
ਕਿਉਂਕਿ ਇਕੱਲੇ ਹੜਤਾਲਾਂ ਕਰਕੇ ਕੁਛ ਨਹੀਂ ਬਣਨਾ। ਜਦੋਂ ਅਸੀਂ ਕੋਰਟ ਦੇ ਥਰੂ ਗਏ ਔਰ ਕੋਰਟ ਨੇ ਇਹਨਾਂ ਨੂੰ ਖਿਚਾਈ ਕੀਤੀ, ਮੋਨੀਟਰਿੰਗ ਕਰਾਈ ਅਸੀਂ ਕੋਰਟਾਂ ਦੇ ਥਰੂ, ਫੇਰ ਜਿਹੜੇ ਅਫਸਰ ਬਣ ਕੇ ਬੈਠੇ ਨੇ ਨਾ ਜੀ, ਇਹਨਾਂ ਦੀ ਸਾਹ ਉਦੋਂ ਸੁੱਕਣੇ ਨੇ ਤੇ ਉਦੋਂ ਇਹਨਾਂ ਨੇ ਕੰਮ ਕਰਨੇ ਸ਼ੁਰੂ ਕਰਨੇ ਨੇ।
ਹੂੰ ਜੀ ਜੀ ਜੀ
ਉਹਨਾਂ ਕੋਲੋਂ ਟਾਈਮ ਬਾਉਂਡ ਕਰਾ ਕੇ ਜਦੋਂ ਕੰਮ ਲਿਆ ਜਾਏਗਾ ਨਾ ਜੀ, ਫੇਰ ਜਾ ਕੇ ਇਹ ਕੰਮ ਹੋਣੇ ਸਰ, ਉੱਦਾਂ ਨਹੀਂ ਹੋਣੇ।
ਹੂੰ
ਦੋ ਹਜ਼ਾਰ ਦੋ ਤੋਂ ਲੈ ਕੇ ਹੁਣ ਤੱਕ ਨਹੀਂ ਹੋ ਸਕੇ ਜਿਹੜੇ ਕੰਮ।
ਜੀ।
ਪ੍ਰੋਬਲਮ ਕਿੱਥੇ ਹੈ, ਸੋਚ ਕਿੱਥੇ ਹੈ?
ਜੀ।
ਕੀ ਤੁਸੀਂ ਕਿੰਨੀ ਕੁ ਦੇਰ ਲੱਗਦੀ ਭਾਜੀ ਇੱਕ ਕਰੋੜ ਰੁਪਏ ਦੀ ਮਸ਼ੀਨ ਲੈ ਕੇ ਲਾਉਣ ਨੂੰ ਕਿੰਨੀ ਦੇਰ ਲੱਗੂਗੀ?
ਹੂੰ
ਮੈਂ ਕਹਿੰਦਾ ਅੱਜ ਇਹ ਅਨਾਉਂਸ ਕਰ ਦੇਣ ਕਿ ਚੰਗੀਆਂ ਏਜੰਸੀਆਂ ਇੱਕ ਇੱਕ ਕਰੋੜ ਦੀਆਂ ਤੀਹ ਤੀਹ ਲੱਖ ਦੀਆਂ ਮਸ਼ੀਨ ਲਾ ਕੇ ਪਾਣੀ ਸਾਫ਼ ਕਰੇਗੀ
ਹੂੰ ਹੂੰ
ਔਰ ਇਮਾਨਦਾਰੀ ਨਾਲ ਉਹਨੂੰ ਆਪਰੇਟ ਕਰ ਲਿਆ ਜਾਵੇ, ਰੋਜ਼ ਦੇ ਕੰਮ ਵੀ ਸ਼ੁਰੂ ਹੋ ਜਾਏਗਾ।
ਹੂੰ ਜੀ।
ਪਿੰਡਾਂ ਦੇ ਛੱਪੜਾਂ 'ਚ ਅਜੇ ਤੱਕ ਸਫਾਈ ਨਹੀਂ ਹੋ ਸਕੀ, ਜਦ ਕਿ ਇੰਨਾ ਵੱਡਾ ਪਲਾਂਟ ਮਿਲਦਾ ਹੈ ਅਠਾਈ ਤੀਹ ਲੱਖ। ਅੱਜ ਤੋਂ ਦਸ ਸਾਲ ਪਹਿਲਾਂ ਅਠਾਈ ਲੱਖ ਰੁਪਏ ਕੀਮਤ ਸੀ, ਜਿਹੜਾ ਜਿਹੜੀਆਂ ਵਿਸ਼ਵ ਦੀਆਂ ਸੰਸਥਾਵਾਂ ਨੇ ਉਹ ਦਿੰਦੀਆਂ ਸੀ।
ਹੂੰ
ਪੰਜਾਬ ਦੇ ਕਿੰਨੇ ਪਿੰਡਾਂ 'ਚ ਲੱਗਾ ਉਹ ਪਲਾਂਟ?
ਜੀ। ਪਹਿਲਾਂ ਤਾਂ ਵੈਸੇ ਲੱਗੇ ਨਹੀਂ ਹੈਗੇ ਜੇ, ਬਹੁਤ ਘੱਟ ਨੇ ਵਿਖਾਈ ਦਿੰਦੇ ਨੇ ਤੇ ਉਹ ਜਾਮ ਬੰਦ ਪਏ ਨੇ।
ਉਹ ਬੰਦ ਪਏ ਨੇ ਕਿਉਂਕਿ ਉਹਨੂੰ ਆਪਰੇਟ ਵੀ ਤਾਂ ਕਰਨ ਦੇ ਫਿਰ ਖਰਚੇ ਨਹੀਂ ਗਏ, ਫਿਰ ਕਈ ਚੀਜ਼ਾਂ ਨਹੀਂ ਗਈਆਂ।
ਜੀ। ਤੇ ਸਰਕਾਰ ਇੰਨਾ ਪੈਸਾ ਕਿੱਥੋਂ ਲਿਆਵੇਗੀ ਜੇ ਆਪਾਂ ਹੁਣ ਵੇਖੀਏ?
ਭਾਜੀ
ਇਹਦਾ ਮਤਲਬ ਜਿੰਨਾ ਵਰਤਿਆ ਜਾ ਰਿਹਾ ਪਾਣੀ ਉਹ ਪੂਰੇ ਤੇ ਪੂਰਾ ਪੂਰੀ ਤਰ੍ਹਾਂ ਗੰਦਾ ਕਰਕੇ ਉਸ ਨੂੰ ਮਤਲਬ ਕਿ ਛੱਡਿਆ ਜਾ ਰਿਹਾ ਧਰਤੀ ਦੇ ਉੱਪਰ, ਤਾਂ ਫਿਰ ਇੰਨਾ ਖਰਚਾ ਸਰਕਾਰ ਹੋ ਸਕਦੇ ਸਰਕਾਰ ਕੋਲ ਖਰਚੇ ਨਾ ਹੋਣ।
ਭਾਜੀ ਭਾਜੀ ਸਰਕਾਰ ਕੋ ਫਾਲਤੂ ਪੈਸੇ ਪਏ ਨੇ, ਕਰਨ ਦੀ ਨੀਤ ਰੱਖ ਲੇਗੀ ਨਾ।
ਹੂੰ
ਮੈਂ ਕਹੀ ਤੇ ਜਾਂਦਾ ਕਿ ਅਨਾਉਂਸਮੈਂਟ ਕਰ ਦੋ, ਗੁਰਦੁਆਰਿਆਂ ਵਿੱਚ ਇੰਨੇ ਪੈਸੇ ਪਏ ਨੇ ਵੰਡ ਦੋ, ਗੁਰਦੁਆਰਿਆਂ ਦੀ ਡਿਊਟੀ ਲਾ ਦੋ ਵੀ ਇਨਵਾਇਰਮੈਂਟ ਕਰਨਾ ਵੀ ਲਾ ਦੋ, ਉਹ ਵੀ ਤਾਂ ਸਾਡਾ ਹੀ ਪੈਸਾ ਨਾ ਪਬਲਿਕ ਦਾ, ਤੇ ਉਹ ਪੈਸਾ ਜੇ ਇਸੇ ਕੰਮ ਨੂੰ ਧਰਤੀ ਦੀ ਸੇਵਾ ਤੇ ਲੱਗ ਜੇ ਤਾਂ ਕੀ ਮਾੜਾ ਜੀ।
ਹੂੰ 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 ਜੀ। ਹੂੰ
ਹੋਰ ਬੜੀਆਂ ਥਾਵਾਂ ਤੇ ਮੰਦਿਰਾਂ 'ਚ ਗੁਰਦੁਆਰਿਆਂ 'ਚ ਐਫ ਡੀਆਂ ਦੇ ਐਫ ਡੀਆਂ ਕਰਾਈ ਜਾਂਦੇ ਪਏ ਨੇ, ਤੇ ਪੈਸਾ ਦੇ ਦੇਣ ਅੱਗੇ ਵਰਤ ਕੇ ਮੁੜ ਵੀ ਜਾਏਗਾ।
ਹੂੰ ਜੀ
ਵਰਲਡ ਬੈਂਕ ਬੈਠਾ ਹੈ ਪੈਸਾ ਦੇਣ ਨੂੰ, ਐਨਵਾਇਰਮੈਂਟ ਐਕਟ ਨੂੰ ਐਕਟ ਦੇ ਬਹੁਤ ਪੈਸਾ ਸਰ, ਪੈਸੇ ਦੀ ਕਮੀ ਨਹੀਂ ਹੈ ਜੀ।
ਹੂੰ ਹੂੰ ਹੂੰ
ਇੰਪਲੀਮੈਂਟ ਕਰਨਾ ਸ਼ੁਰੂ ਕਰੋ, ਲੋਕਾਂ ਨੇ ਇਕੱਠਾ ਕਰ ਦੇਣਾ ਸਰ। ਕੀ ਗੱਲ ਅਸੀਂ ਨਹੀਂ ਦੇ ਦਾਂਗੇ?
ਜੀ।
ਮੈਂ ਸੌ ਰੁਪਏ ਦੇਣ ਜੋਗਾ ਹੋਊਂਗਾ ਤੇ ਮੈਂ ਸੌ ਨਹੀਂ ਦਊਂਗਾ।
ਜੀ।
ਜੇ ਮੈਂ ਆਪਣੇ ਪੱਲਿਓਂ ਪਟੀਸ਼ਨਾਂ ਪਾ ਸਕਦਾ ਤੇ ਮੈਂ ਉਹ ਵੀ ਲੜਾਈ ਲੜ ਸਕਦਾ ਨਾ ਕਿ ਨਹੀਂ ਯਾਰ ਮੈਨੂੰ ਇਹ ਕੰਮ ਕਰਨਾ, ਮੈਨੂੰ ਬਚਾਉਣਾ ਐਨਵਾਇਰਮੈਂਟ, ਮੈਂ ਆਹ ਲਓ ਕੰਟਰੀਬਿਊਸ਼ਨ।
ਜੀ ਹੂੰ
ਦੁਨੀਆ ਨੇ ਇਕੱਠੇ ਕਰ ਦੇਣੀ ਕੰਟਰੀਬਿਊਸ਼ਨ ਰਾਤੋਂ ਰਾਤ।
ਜੀ। ਤੇ ਇੱਕ ਚਲਦੇ ਚਲਦੇ ਵਕੀਲ ਸਾਹਿਬ, ਤੁਸੀਂ ਕਿਉਂਕਿ ਮਾਹਰ ਵੀ ਹੋ, ਤੁਸੀਂ ਵੱਖ-ਵੱਖ ਤਰ੍ਹਾਂ ਦੇ ਇਕੱਲੇ ਐਡਵੋਕੇਟ ਜਾਂ ਤੁਸੀਂ ਇਕੱਲਾ ਕਾਨੂੰਨੀ ਕੇਸ ਨਹੀਂ ਲੜਦੇ ਹੈਗੇ ਜਾਂ ਇਹ ਜਾਣਕਾਰੀ, ਇਸ ਤੋਂ ਇਲਾਵਾ ਤੁਸੀਂ ਸਮਾਜਿਕ ਮੁੱਦਿਆਂ ਸੰਬੰਧੀ ਵੀ ਜਿੰਨੀ ਵੀ ਪੜ੍ਹਾਈ ਕੀਤੀ ਹੋਈ ਆ, ਆਪਾਂ ਗੱਲ ਕਰ ਲਈਏ ਖੇਤੀਬਾੜੀ ਨਾਲ ਮਿਲਦਾ ਜੁਲਦਾ ਇੱਕ ਕੰਮ ਹੈ ਚੌਲ, ਕਿਉਂਕਿ ਜਦੋਂ ਪ੍ਰੋਸੈਸਿੰਗ ਹੋਣੀ ਆ ਉਹ ਇੱਕ ਵੱਖਰਾ ਮੈਟਰ ਚਲਾ ਜਾਂਦਾ ਖੇਤੀਬਾੜੀ ਨਾਲੋਂ। ਤਾਂ ਜਿਵੇਂ ਚੌਲ ਹੀ ਤਿਆਰ ਆ ਬਾਜ਼ਾਰ ਦੇ ਵਿੱਚ ਹੈ, ਬਹੁਤ ਸੋਹਣੇ ਢੰਗ ਨਾਲ ਲੋਕ ਬੋਲਦੇ ਨੇ ਕਿ ਮੈਨੂੰ ਸੇਲਾ ਚੌਲ ਚਾਹੀਦਾ, ਤਾਂ ਅਸੀਂ ਚਾਹਾਂਗੇ ਕਿ ਥੋੜ੍ਹੀ ਜਾਣਕਾਰੀ ਲੋਕਾਂ ਨੇ ਵੀ ਦੱਸ ਦਿਓ ਵੀ ਇਹ ਤਿਆਰ ਕਿਵੇਂ ਹੁੰਦਾ ਤੇ ਪਾਣੀ ਕਿੰਨਾ ਕੁ ਵਰਤਿਆ ਜਾਂਦਾ ਇਸ ਦੇ ਉੱਪਰ ਵੀ।
ਜੀ ਜੀ ਦੇਖੋ, ਸੇਲਾ ਚੌਲ ਕੀ ਹੈ ਕਿ ਉਹਦੀ ਪਹਿਲੀ ਗੱਲ ਤੇ ਉਹਦੀ ਇੱਕ ਬ੍ਰਾਂਡ ਹੁੰਦਾ, ਜਿਹੜੇ ਬੀਜ ਦਾ ਨੰਬਰ ਹੁੰਦਾ, ਉਹਦੇ ਵਿੱਚ ਉਹਨੂੰ ਉਹ ਖੇਤ 'ਚ ਉਗਾ ਲਿਆ।
ਹੂੰ। ਹੂੰ।
ਉਗਾਉਣ ਤੋਂ ਬਾਅਦ ਉਹਨੂੰ ਸਿੱਟੇ ਨਾਲੋਂ ਵੱਖਰਾ ਕਰ ਲਿਆ, ਪਰ ਉਹਦੀ ਫੱਕ ਨਹੀਂ ਲਾਈ।
ਹੂੰ।
ਫੱਕ ਸਮੇਤ ਉਹਨੂੰ ਵੱਡੇ ਸਾਰੀ ਇੱਕ ਕੇਤਲੀ 'ਚ ਪਾ ਲਿਆ ਗਿਆ ਔਰ ਉਹਦੇ ਤੇ ਸੌ ਡਿਗਰੀ ਵਾਲਾ ਗਰਮ ਪਾਣੀ ਉਹਦੇ ਵਿੱਚ ਪਾ ਕੇ ਤੇ ਉਹਨੂੰ ਰੱਖਿਆ ਗਿਆ ਕੁਝ ਪੀਰੀਅਡ ਲਈ।
ਹੂੰ। ਹੂੰ। ਜੀ। ਹੂੰ।
ਜਦੋਂ ਉਹਦੇ 'ਚ ਰੱਖਿਆ ਗਿਆ ਸੌ ਡਿਗਰੀ ਵਾਲਾ ਪਾਣੀ, ਫਿਰ ਉਸ ਤੋਂ ਬਾਅਦ ਉਹਨੂੰ ਪਾਣੀ ਨੂੰ ਡਿਸਚਾਰਜ ਕੀਤਾ ਬਾਹਰ ਔਰ ਉਹ ਜਿਹੜਾ ਚੌਲ ਹੈ ਫੱਕ ਸਮੇਤ ਉਹਨੂੰ ਸੁਕਾਇਆ ਗਿਆ।
ਹੂੰ।
ਸੁਕਾਉਣ ਤੋਂ ਬਾਅਦ ਉਹਨੂੰ ਛਿੱਲੜ ਲਾਇਆ ਗਿਆ ਤੇ ਉਹ ਥੋੜਾ ਜਿਹਾ ਗੋਲਡਨ ਕਲਰ ਦਾ ਚੌਲ ਬਣ ਜਾਂਦਾ, ਉਹ ਵੇਖਣ 'ਚ ਸੋਹਣਾ ਲੱਗਦਾ ਤੇ ਉਹ ਸੌ ਦਾ ਸੌ ਲੀਟਰ ਪਾਣੀ ਮੁੜ ਕੇ ਸੌ ਲੀਟਰ ਵਿੱਚੋਂ ਵੀਹ ਲੀਟਰ ਪਾਣੀ ਉਸ ਚੌਲ ਨੇ ਪੀ ਵੀ ਲੈਣਾ ਹੈ ਤੇ ਅੱਸੀ ਲੀਟਰ ਪਾਣੀ ਵੇਸਟ ਹੁੰਦਾ ਹੈ।
ਹੂੰ। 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 ਜੀ। ਹੂੰ। ਜੀ।
ਸਾਡੇ ਇੱਕ ਸੇਤੀਆ ਰਾਈਸ ਮਿਲ ਵਾਲੇ ਵਿਜੇ ਬਾਊ ਜੀ ਨੇ, ਉਹਨਾਂ ਨੇ ਅੱਜ ਤੋਂ ਦੋ ਹਜ਼ਾਰ ਦੋ ਦੀ ਮੈਂ ਗੱਲ ਦੱਸ ਰਿਹਾ, ਉਹਨਾਂ ਨੇ ਇੱਕ ਆਪਣੇ ਅੰਦਰ ਇੱਕ ਸਾਇੰਟਿਸਟ ਨਾਲ ਰਲ ਕੇ ਇੱਕ ਸਿਸਟਮ ਬਣਾਇਆ ਸੀ ਕਿ ਜਿਹੜਾ ਉਹ ਇੰਨੇ ਹਜ਼ਾਰ ਲੀਟਰ ਪਾਣੀ ਆਪਾਂ ਵੇਸਟ ਕਰਦੇ, ਕਿਉਂਕਿ ਹਜ਼ਾਰਾਂ ਕੁਇੰਟਲਾਂ ਦੇ ਹਿਸਾਬ ਨਾਲ ਬਣਦਾ ਨਾ ਜੀ ਇਹ ਚੌਲ, ਸੌ ਕਿੱਲੋ ਥੋੜ੍ਹੀ ਬਣੂਗਾ ਵੱਡੀਆਂ ਮਿੱਲਾਂ 'ਚ।
ਹੂੰ। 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 ਜੀ।
ਉਹ ਜਿਹੜਾ ਪਾਣੀ ਵੇਸਟ ਹੁੰਦਾ, ਉਹ ਪਾਣੀ ਨੂੰ ਕਿਸ ਤਰ੍ਹਾਂ ਬਚਾ ਕੇ ਰੀਯੂਜ਼ ਕੀਤਾ ਜਾ ਸਕਦਾ ਹੈ।
ਹੂੰ।
ਤੇ ਉਹ ਸਾਰੇ ਜਿਹੜੇ ਆંકੜੇ ਸੀ ਦੱਸੇ ਗਏ ਸੀ ਵੀ ਤੀਹ ਹਜ਼ਾਰ ਕਰੋੜ ਰੁਪਈਆ ਸਾਲਾਨਾ ਬਚਤ ਹੋ ਸਕਦੀ ਹੈ ਪਾਣੀ ਪਾਣੀ ਦੀ ਤੇ ਬਿਜਲੀ ਦੀ ਤੇ ਬਾਕੀ ਚੀਜ਼ਾਂ ਦੀ, ਤੇ ਪਾਣੀ ਕੱਢਣਾ ਵੀ ਜਿਹੜਾ ਆਊਟ ਕਰਨਾ ਜਿਹੜਾ ਪਾਣੀ ਹੈ ਨਾ ਜੀ, ਉਹਦੇ ਤੇ ਵੀ ਅੱਸੀ ਪਰਸੈਂਟ ਦੀ ਬਚਤ ਹੋ ਸਕਦੀ ਹੈ, ਅੱਸੀ ਪਰਸੈਂਟ ਵਾਟਰ ਸੇਵਿੰਗ ਹੋ ਸਕਦੀ ਹੈ।
ਹੂੰ। ਜੀ।
ਔਰ ਉਸ ਪ੍ਰੋਜੈਕਟ ਨੂੰ ਅਸੀਂ ਪ੍ਰਧਾਨ ਮੰਤਰੀ ਤੱਕ, ਐਨਵਾਇਰਮੈਂਟ ਦੇ ਜਿੰਨੇ ਮਹਾਰਥੀ ਨੇ, ਏਜੰਸੀਆਂ ਨੇ ਸਰਕਾਰੀ, ਉਹਨਾਂ ਤੱਕ ਪਹੁੰਚਾਇਆ ਗਿਆ ਸੀ ਵੀ ਇਹਨੂੰ ਜੇ ਤੁਸੀਂ ਇੱਕ ਉਹਦੇ 'ਚ ਇੰਪਲੀਮੈਂਟ ਕਰਦੇ ਹੋ ਆਪਣਾ ਜਿਹੜੀ ਵੀ ਰਾਈਸ ਸ਼ੈਲਰ ਹੈ, ਤੇ ਉਸ ਰਾਈਸ ਸ਼ੈਲਰ ਕੋਲ ਤਿੰਨ ਤੋਂ ਪੰਜ ਲੱਖ ਰੁਪਏ ਦਾ ਖਰਚਾ ਹੋਣਾ ਸਿਰਫ ਉਹਨੂੰ ਉਸ ਇੰਸਟਰੂਮੈਂਟ ਨੂੰ ਲਾਉਣ ਦਾ।
ਹੂੰ। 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 ਜੀ। ਜੀ। ਜੀ।
ਉਹ ਨਹੀਂ ਲੱਗ ਸਕਿਆ ਭਾਜੀ, ਜਿਹੜਾ ਸਿਰਫ ਆਰਡਰ ਪਾਸ ਕਰਕੇ ਇੱਕ ਲਵਾਉਣਾ ਸੀ, ਪਰ ਉਹਨਾਂ ਨੂੰ ਸਮਝ ਨਹੀਂ ਆਈ।
ਹੂੰ। ਜੀ।
ਕੀ ਕਰੋਗੇ ਤੁਸੀਂ?
ਜੀ। ਤੇ ਜਿਹੜਾ ਹੁਣ ਸੀਜ਼ਨ ਦੀ ਗੱਲ ਕੀਤੀ ਜਾਵੇ, ਜੇਕਰ ਆਪਾਂ ਇਹ ਇੱਥੋਂ ਬੁੱਢੇ ਨਾਲੇ ਤੋਂ ਚੱਲੇ ਹੋਏ ਝੋਨੇ ਦੇ ਸੀਜ਼ਨ ਦੀ ਗੱਲ ਕਰ ਲਈਏ ਤਾਂ ਇਸ ਵਾਰ ਝੋਨੇ ਦਾ ਝਾੜ ਘੱਟ ਹੈ ਲਗਭਗ, ਫਿਰ ਵੀ ਇੱਕ ਸੌ ਬਹੱਤਰ ਲੱਖ ਮੀਟ੍ਰਿਕ ਟਨ ਜਿਹੜਾ ਇਹਨਾਂ ਨੇ ਖਰੀਦਿਆ ਪੰਜਾਬ ਸਰਕਾਰ ਨੇ। ਇਕੱਲੇ ਆਪਾਂ ਸਟੇਟ ਦੀ ਗੱਲ ਕਰ ਲਈਏ ਤਾਂ ਉਹ ਚੌਲ ਜਦੋਂ ਤਿਆਰ ਹੋਣਾ ਲਗਭਗ ਸੌ ਲੱਖ ਟਨ ਤੋਂ ਵਧੇਰੇ ਉਹ ਚੌਲ ਤਿਆਰ ਹੋਣਾ, ਤੇ ਜਿਹਦੇ ਵਿੱਚੋਂ ਇਹ ਸੇਲਾ ਚੌਲ ਵੀ ਹੋਏਗਾ। ਕੁਛ ਕੁਛ ਜਿਹੜਾ ਸਧਾਰਨ ਤਰੀਕੇ ਨਾਲ ਜਿਹੜਾ ਤਿਆਰ ਕੀਤਾ ਰੱਖ ਲਿਆ ਜਾਂਦਾ, ਬਾਕੀ ਜਿਹੜਾ ਇਸ ਤਰ੍ਹਾਂ ਜੀ।
ਹਾਂਜੀ ਹਾਂਜੀ, ਗਿਆਰਾਂ ਇੱਕੀ ਹੈ, ਬਾਸਮਤੀ ਹੈ, I R ਅੱਠ ਹੈ, ਬੜੀਆਂ ਵਰਾਇਟੀਆਂ ਨੇ ਜੀ, ਉਹ ਵੀ ਤਿਆਰ ਹੋਣੀ ਹੈ।
ਹੂੰ। ਹੂੰ। ਜੀ ਜੀ ਜੀ। ਜੀ।
ਤੇ ਆਪੇ ਹਿਸਾਬ ਲਾ ਲਓ ਵੀ ਕਿੰਨਾ ਪਾਣੀ ਅਸੀਂ ਬਚਾ ਸਕਦੇ ਹਾਂ। ਜਿਹੜਾ ਪੰਜ ਸੌ ਫੁੱਟ ਤੇ ਚੱਲ ਗਿਆ ਉਹ ਵਾਪਸ ਇਕੱਠਾ ਹੋ ਸਕਦਾ, ਕੋਈ ਵੱਡੀ ਗੱਲ ਨਹੀਂ।
ਜੀ। ਤੇ ਇੱਕ ਚਲਦੇ ਚਲਦੇ ਜਿਵੇਂ ਬਾਈ ਲੱਖਾ ਸਿਧਾਣਾ ਹੈ ਜਾਂ ਸੁੱਖ ਜਗਰਾਉਂ ਹੋਣੀ ਨੇ, ਸੁਖਵਿੰਦਰ ਪੀਪੀਆ, ਅਮਿਤੋਜ ਮਾਨ ਨੇ, ਵਾਤਾਵਰਨ ਪ੍ਰੇਮੀ ਨੇ, ਕਾਲੇ ਪਾਣੀ ਵਾਲੇ ਮੋਰਚੇ ਵਾਲੇ ਵੀ ਲੋਕ ਇਹਨਾਂ ਨੂੰ ਕਹਿਣ ਲੱਗ ਗਏ ਨੇ। ਕੁਛ ਲੋਕ ਸੀਰੀਅਸ ਲੈਂਦੇ ਨੇ, ਕੁਛ ਟਿੱਚਰ ਕਰਕੇ ਜਿਵੇਂ ਕਹਿ ਲਈਏ, ਤਾਂ ਉਹ ਉਸ ਹਿਸਾਬ ਨਾਲ ਇਹਨਾਂ ਨੂੰ ਲੈਂਦੇ ਨੇ ਕਿ ਕਾਲੇ ਪਾਣੀ ਵਾਲੇ।
ਹਾਂਜੀ
ਸੋ ਇਹ ਕਾਲੇ ਪਾਣੀ ਵਾਲੇ ਜਿਹੜਾ ਇਹਨਾਂ ਨੂੰ ਕੋਈ ਤੁਸੀਂ ਆਪਣੇ ਵੱਲੋਂ ਕੋਈ ਸੁਨੇਹਾ ਦੇਣਾ ਚਾਹੋਗੇ ਤੇ ਇਸ ਦੇ ਨਾਲ ਨਾਲ ਲੋਕਾਂ ਨੂੰ ਕੁਝ ਕਹਿਣਾ ਚਾਹੋਗੇ ਜਿਹੜੇ ਜ਼ਹਿਰ ਪੀਂਦੇ ਹੋ ਪੀਣ ਦੇ ਬਾਵਜੂਦ ਸਾਹਮਣੇ ਵੇਖਦੇ ਹੋਏ ਵੀ ਅਣ ਅਣਡਿੱਠਾ ਕਰ ਰਹੇ ਨੇਗੇ?
ਜੀ ਭਾਜੀ, ਦੁਨੀਆ ਨੂੰ ਤੇ ਮੈਂ ਕੀ ਕਹਿ ਸਕਦਾ ਜੀ, ਮੈਂ ਤੇ ਪਹਿਲਾਂ ਆਪ ਸੁਧਰਨਾ ਚਾਹੂੰਗਾ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਬਾਬਾ ਨਾਨਕ ਜੀ ਕਹਿ ਗਏ।
ਜੀ।
ਹਰ ਇੱਕ ਬੰਦੇ ਨੂੰ ਪਤਾ ਕਿ ਮੈਂ ਕਿਸ ਮੁਸੀਬਤ ਚੋਂ ਲੰਘ ਰਿਹਾ ਤੇ ਮੈਂ ਕੀ ਮੁਸੀਬਤ ਪੈਦਾ ਕਰ ਰਿਹਾ, ਪਰ ਮੈਂ ਵੀ ਨਹੀਂ ਸੁਧਰਨਾ ਚਾਹੁੰਦਾ।
ਜੀ। ਜੀ।
ਮੈਂ ਆਪਣੇ ਆਪ ਤੇ ਗੱਲ ਲੈਣਾ, ਕੋਈ ਭੈਣ ਭਰਾ ਗੁੱਸਾ ਨਾ ਕਰੇ।
ਹੂੰ।
ਸੁਨੀਲ ਮੱਲਣ ਵੀ ਨਿਕੰਮਾ ਇਨਸਾਨ ਹੈ, ਦੁਨੀਆ ਤੇ ਬਹੁਤ ਸਿਆਣੀ ਹੈ।
ਹੂੰ।
ਸੋ ਇਹਦਾ ਇੱਕੋ ਹੀ ਹੱਲ ਹੈ ਕਿ ਆਪਾਂ ਕੋਰਟ ਨੂੰ ਇੰਟਰਵੀਨ ਕਰੀਏ, ਆਪਣੀ ਐਜੀਟੇਸ਼ਨ ਭਾਵੇਂ ਜਾਰੀ ਰੱਖੀਏ।
ਹੂੰ।
ਔਰ ਮੈਂ ਪ੍ਰੋਪਰ ਖੁੱਲੀਆਂ ਬਾਹਾਂ ਨਾਲ ਇਨਵਾਈਟ ਕਰਦਾ ਆਪਣੇ ਭਰਾਵਾਂ ਨੂੰ ਜਿਹੜੇ এনवायਰਮੈਂਟ ਨੂੰ ਬਚਾਉਣਾ ਚਾਹੁੰਦੇ ਆ।
ਜੀ।
ਮੈਂ ਉਹਨਾਂ ਲਈ ਫ੍ਰੀ ਲੜਾਈ ਲੜਨ ਨੂੰ ਤਿਆਰ ਹਾਂ, ਆਪਣੀ ਪ੍ਰੋਫੈਸ਼ਨਲ ਫੀਸ ਛੱਡਣ ਨੂੰ ਤਿਆਰ ਹਾਂ, ਤੇ ਮੈਂ ਉਹਨਾਂ ਨੂੰ ਪਟੀਸ਼ਨ ਬਣਾ ਦਿਆਂ, ਜੋ ਮੇਰੇ ਕੋਲ ਗੁਣ ਨੇ ਜਾਂ ਜੋ ਮੇਰੇ ਮੇਰੀ ਨੌਲੇਜ ਹੈ, ਜੋ ਮੇਰਾ ਸਕਿੱਲ ਹੈ, ਮੈਂ ਦੇਣ ਨੂੰ ਤਿਆਰ ਹਾਂ।
ਜੀ। ਜੀ। ਹੂੰ।
ਤੇ ਆਪਾਂ ਆਪਣੀ ਧਰਤੀ ਮਾਤਾ ਨੂੰ ਬਚਾ ਲਈਏ ਜੇ ਬਚਾ ਸਕਦੇ ਹਾਂ। ਤੇ ਪਵਨ ਪਿਤਾ ਪਾਣੀ ਗੁਰੂ ਹੈ ਨਾ, ਮਾਤਾ ਧਰਤ ਮਹਤ, ਪਵਨ ਗੁਰੂ ਪਾਣੀ ਪਿਤਾ।
ਜੀ। ਪਵਨ ਗੁਰੂ ਪਾਣੀ ਪਿਤਾ ਜੀ।
ਸੋ ਆਪਾਂ ਜੇ ਬਚਾ ਸਕਦੇ ਹਾਂ ਤਾਂ ਉਹਨੂੰ ਜ਼ਰੂਰ ਬਚਾ ਲਈਏ, ਮੈਂ ਤੇ ਇਹ ਸਮਝਦਾ ਤੇ ਬੈਟਰ ਇਹੋ ਹੀ ਰਹੇਗਾ ਜੀ।
ਜੀ। ਜੀ। ਜੀ ਮੱਲਣ ਸਾਹਿਬ, ਤੁਸੀਂ ਕੀਮਤੀ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਧੰਨਵਾਦ ਭਾਜੀ।